ਹੈ, ਜਥਾ ਸ਼ਕਤ ਤੁਹਾਡੇ ਕੋਲ ਹੈ, ਉਹ ਭੇਟਾਵਾਂ ਦਿੱਤੀਆਂ ਜਾਣ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਵੇਂ ਸਿਰੇ ਤੋਂ ਉਸਾਰਨਾ ਸ਼ੁਰੂ ਕੀਤਾ ਜਾਏ। ਸਤਿਕਾਰਯੋਗ ਸਾਧ ਸੰਗਤ, ਜਿਹੜਾ ਧਨ ਇਕੱਠਾ ਹੋਇਆ, ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਏ ਨੇ ਉਸ ਨੂੰ ਇਕੱਠਿਆ ਕੀਤਾ, ਫਿਰ ਹਰਿਮੰਦਰ ਸਾਹਿਬ ਨੂੰ ਨਵੇਂ ਸਿਰੇ ਤੋਂ ਉਸਾਰਨਾ ਸ਼ੁਰੂ ਕੀਤਾ। ਸੁਰ ਸਿੰਘ ਪਿੰਡ ਦੇ ਰਹਿਣ ਵਾਲੇ ਦੇਸ ਰਾਜ ਮਿਸਤਰੀ ਨੂੰ ਸੱਦਿਆ ਗਿਆ, ਉਹਦੇ ਸੇਵਾ ਸੌਂਪੀ ਗਈ ਤੇ ਨਵੇਂ ਸਿਰੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਸਰਨਾ ਸ਼ੁਰੂ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਦੀ ਹਜ਼ੂਰੀ ਅੰਦਰ ਕੌਮ ਸੱਜ ਕੇ ਬੈਠੀ ਹੈ, ਜਿਵੇਂ ਆਪ ਸੱਜ ਕੇ ਬੈਠੇ ਆ। ਕੌਮ ਦਾ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਆਪਣੀ ਕੌਮ ਨੂੰ ਸੰਬੋਧਨ ਕਰ ਰਿਹਾ। ਉਹਨੇ ਆਵਾਜ਼ ਦੇ ਕੇ ਆਖਿਆ, ਉਹ ਸਿੰਘ, ਵੱਡੇ ਘੱਲੂਘਾਰੇ ਅੰਦਰ ਸਾਡਾ ਬਹੁਤ ਨੁਕਸਾਨ ਹੋਇਆ। ਕਿਹਦਾ ਪੁੱਤ ਤੁਰ ਗਿਆ, ਕਿਹਦੀ ਮਾਂ ਦੁਨੀਆ ਤੋਂ ਤੁਰ ਗਈ ਹੈ, ਕਿਹਦਾ ਬਾਪ ਤੁਰ ਗਿਆ, ਅਸੀਂ ਇਸ ਗੱਲ ਦਾ ਹਿਸਾਬ ਨਹੀਂ ਲਾ ਸਕੇ। ਥੋੜੇ ਅਸੀਂ ਗੁਰੂ ਦੇ ਚਰਨਾਂ ਅੰਦਰ ਬੈਠੇ ਆ, ਸਾਨੂੰ ਕੀ ਕਰਨਾ ਚਾਹੀਦਾ? ਇਹ ਜਿਵੇਂ ਪੰਡਾਲ ਸੱਜ ਕੇ ਬੈਠੇ ਹੋ, ਇੱਕ ਪਿਛਲੇ ਪਾਸੇ ਗੁਰੂ ਕਾ ਲਾਲ ਨਿਹੰਗ ਸਿੰਘ ਸਾਹਿਬ, ਉਹਦੇ ਸਿਰ ਤੇ ਦਮਾਲਾ ਤੇ ਦਮਾਲੇ ਤੇ ਚੜੇ ਹੋਏ ਚੱਕਰ, ਚੱਕਰਾਂ ਤੋਂ ਯਾਦ ਪੌਣ ਅੰਦਰ ਲਹਿਰਾਉਂਦਾ ਫਰਲਾ। ਉਹਨੇ ਜਕਾਰੇ ਦੀ ਆਵਾਜ਼ ਦੇ ਕੇ ਜਦੋਂ ਗੂੰਜ ਪਾਈ ਤੇ ਸਿਪਾਹੀਆਂ ਨੇ, ਪੰਥ ਨੇ ਜਕਾਰੇ ਦਾ ਜਵਾਬ ਦਿੱਤਾ। ਉਹਨੇ ਆਵਾਜ਼ ਦੇ ਕੇ ਆਖਿਆ, ਜਥੇਦਾਰ ਜੀ, ਅਸੀਂ ਆਏ ਹਾਂ ਸ਼੍ਰੀ ਹਰਿਮੰਦਰ ਸਾਹਿਬ ਆਪਣੇ ਗੁਰੂ ਦੇ ਚਰਨਾਂ ਅੰਦਰ, ਤੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਨੇ ਸਾਡੇ ਮਾਸੂਮ ਬੱਚਿਆਂ ਦਾ ਕਤਲ ਕੀਤਾ, ਆਪਣੇ ਜਰਨੈਲਾਂ ਕੋਲੋਂ ਕਰਵਾਇਆ, ਉਹਨੂੰ ਅਸੀਂ ਮੂੰਹ ਤੋੜਵਾ ਜਵਾਬ ਦਿੱਤਾ। ਉਹ ਹਾਰ ਖਾ ਕੇ ਪੁਤਲੀ ਕਰਦੇ ਮਕਾਮ ਉੱਤੋਂ ਵਾਪਸ ਕਾਬਲ ਕੰਧਾਰ ਨੂੰ ਦੌੜ ਗਿਆ। ਹੁਣ ਜਦੋਂ ਅਬਦਾਲੀ ਆਵੇਗਾ, ਉਹਦੇ ਨਾਲ ਫੇਰ ਤੋਂ ਹੱਥ ਕੀਤੇ ਜਾਣਗੇ। ਮੇਰੀ ਰਾਏ ਹੈ ਕਿ ਜਿਹੜੇ ਜਰਨੈਲਾਂ ਨੇ ਸਾਡੇ ਮਾਸੂਮ ਬੱਚਿਆਂ ਦੇ ਖੂਨ ਨਾਲ ਆਪਣੀ ਤਲਵਾਰ ਦਾ ਮੂੰਹ ਧੋਤਾ ਹੈ, ਔਰ ਉਹਨਾਂ ਕੋਲੋਂ ਬਦਲੇ ਲਏ ਜਾਣ। ਮੈਂ ਅਰਜ਼ ਕਰਦੇ ਹਾਂ, ਇਹ ਆਵਾਜ਼ ਕੌਮ ਦੇ ਜਥੇਦਾਰ ਦੇ ਕੰਨਾਂ ਵਿੱਚ ਪਾਈ। ਉਹਨੇ ਕੁਝ ਆਪਣੇ ਸਰਦਾਰ ਨਜ਼ਦੀਕ ਬੁਲਾਏ, ਉਹਨਾਂ ਨੂੰ ਪੁੱਛਿਆ, ਬਹਾਦਰੋ, ਉਹ ਕੌਣ ਨੇ ਜਿਨ੍ਹਾਂ ਵੱਡੇ ਘੱਲੂਘਾਰੇ ਅੰਦਰ ਸਾਡੇ ਮਾਸੂਮ ਬੱਚਿਆਂ ਦੇ ਖੂਨ ਨਾਲ ਆਪਣੀ ਤਲਵਾਰ ਦਾ ਮੂੰਹ ਧੋਤਾ ਹੈ? ਸਤਿਕਾਰਯੋਗ ਸਾਧ ਸੰਗਤ, ਪਹਿਲਾ ਨਿਆਉਂਦਾ ਪਿਆ ਫਗਵਾੜੇ ਦਾ ਹਾਕਮ ਲక్ష్ਮੀ ਨਾਰਾਇਣ, ਔਰ ਦੂਜਾ ਸੀ ਮਲੇਰਕੋਟਲੇ ਨਵਾਬ ਭੀਖਨ ਖਾਨ, ਔਰ ਤੀਜਾ ਸੀ ਸਿਰ ਹਿੰਦ ਦਾ ਗਵਰਨਰ ਜ਼ੈਨ ਖਾਨ, ਗਵਰਨਰ ਸਰਹਿੰਦ, ਜਿੰਨੇ ਵੱਡੇ ਘੱਲੂਘਾਰੇ ਅੰਦਰ ਸਾਡੇ ਮਾਸੂਮ ਬੱਚਿਆਂ ਦੇ ਖੂਨ ਨਾਲ ਆਪਣੀ ਤਲਵਾਰ ਦਾ ਮੂੰਹ ਧੋਤਾ ਹੈ। ਜਥੇਦਾਰ ਨੇ ਆਵਾਜ਼ ਦੇ ਕੇ ਆਖਿਆ, ਬਹਾਦਰੋ, ਅਬਦਾਲੀ ਆਵੇਗਾ ਫਿਰ ਕਾਬਲ ਕੰਧਾਰ ਤੋਂ ਚੜ ਕੇ, ਫਿਰ ਤਲਵਾਰ ਉਠਾ ਕੇ ਉਹਦੇ ਨਾਲ ਲੜਿਆ ਜਾਏਗਾ, ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਜਿਹੜੇ ਉਹਦੇ ਤਾਬਿਆਦਾਰ ਨੇ ਨਾ, ਜਿਹੜੀਆਂ ਬਾਹਾਂ ਨੇ ਆਪਣੇ ਹੱਥ ਅੰਦਰ ਤਲਵਾਰ ਲੈ ਕੇ ਸਾਡੇ ਬੱਚਿਆਂ ਦਾ ਖੂਨ ਪੀਤਾ, ਉਹ ਬਾਹਾਂ ਛਾਂਗ ਕੇ ਧਰਤੀ ਉੱਤੇ ਸੁੱਟਣੀਆਂ ਚਾਹੀਦੀਆਂ ਨੇ। ਇੱਕ ਸੁਰ ਅੰਦਰ ਸਰਦਾਰਾਂ ਨੇ ਆਵਾਜ਼ ਦੇ ਕੇ ਆਖਿਆ, ਜਥੇਦਾਰ ਜੀ, ਜੋ ਤੁਹਾਡਾ ਹੁਕਮ ਹੈ ਅਸੀਂ ਤੁਹਾਡੇ ਹੁਕਮ ਦੀ ਪਾਲਣਾ ਕਰਾਂਗੇ। ਮੈਂ ਅਰਜ਼ ਕਰਦੇ ਹਾਂ, ਸਿੱਖ ਆਤਮਾ ਕੋਈ ਕਾਰਜ ਕਰਨ ਲੱਗਦੀ ਏ, ਉਹ ਆਪਣੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਜ਼ਰੂਰ ਕਰਦੀ ਏ, ਆਪਣੇ ਗੁਰੂ ਦੇ ਚਰਨਾਂ ਦਾ ਓਟ ਤੇ ਆਸਰਾ ਜ਼ਰੂਰ ਲੈਂਦੀ ਏ। ਸੁਲਤਾਨ ਕੌਮ ਜੱਸਾ ਸਿੰਘ ਆਹਲੂਵਾਲ ਉੱਠਿਆ, ਉਹਨੇ ਪਾਇਆ ਆਪਣੇ।
ਗਲ ਵਿੱਚ ਪੱਲਾ, ਕੁਝ ਸਰਦਾਰ ਆਪਣੇ ਨਾਲ ਲੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਸੰਬੋਧਨ ਕਰਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਜੋ ਸਰਹਿੰਦ ਨੂੰ ਸਰ ਕਰਨ ਲਈ, ਫਤਿਹ ਕਰਨ ਲਈ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ ਨੇ ਅਰਦਾਸ ਕੀਤੀ। ਮੈਂ ਇੱਥੋਂ ਅਰਦਾਸ ਦੇ ਪੱਤਰਿਆਂ ਤੋਂ ਇਤਿਹਾਸ ਦੇ ਪੰਨੇ ਪ੍ਰਾਰੰਭ ਕਰਦਾ ਹਾਂ ਕਿ ਜਿਉਂਦੀਆਂ ਜਾਗਦੀਆਂ ਕੌਮਾਂ ਆਪਣੇ ਧਾਰਮਿਕ ਮੰਦਰਾਂ ਦਾ ਅਪਮਾਨ ਕਿਵੇਂ ਬਰਦਾਸ਼ਤ ਨਹੀਂ ਕਰਦੀਆਂ। ਤੁਹਾਡੇ ਬਜ਼ੁਰਗਾਂ ਦੀ ਦਾਸਤਾਨ ਤੁਹਾਡੇ ਪਾਵਨ ਚਰਨਾਂ ਵਿੱਚ ਅਰਜ਼ ਕਰ ਸਕਾਂ। ਆਓ ਤੱਕੀਏ, ਪਾ ਕੇ ਗਲ ਵਿੱਚ ਪੱਲਾ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ ਸਰਹਿੰਦ ਨੂੰ ਫਤਿਹ ਕਰਨ ਲਈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਇਹਨਾਂ ਸ਼ਬਦਾਂ ਅੰਦਰ ਇੰਜ ਕਰਿਆ।